ਰਹੀਨ ਹੈਂਡ ਹੋ ਗਏ ਮਿਕਸ ਬ੍ਰੈਂਡ ਆਏ ਛੱਡ ਕੇ।
ਨੂੰ ਕਲੱਬ ਕਿੱਥੇ ਸੂਤ ਬੈਠਦੇ ਅੱਜ ਚਿਰਾਂ ਪਿੱਛੋਂ।
ਬੋਤਲ ਜੇ ਖੋਲ੍ਹੀ ਤਾਂ ਮੁਕਾਉਣੀ ਹੁੰਦੀ ਆ ਨੀ, ਅਸੀਂ ਮਹਿਫਿਲ ਵੀ ਕਿਹੜਾ।
ਹਾਂਜੀ ਮਿੱਤਰੋ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਚੱਲੇ ਹਾਂ ਜਿੱਥੇ ਉਸ ਜਗ੍ਹਾ ਦਾ ਨਾਮ ਹੈ Baba Roda ji ਦਾ। ਉੱਥੇ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਸ਼ਰਾਬ ਵਰਤਾਈ ਤੇ ਚੜ੍ਹਾਈ ਜਾਂਦੀ, ਜਿਨ੍ਹਾਂ ਲੋਕਾਂ ਦੀ ਉੱਥੇ ਮਨੋਕਾਮਨਾ ਸੁੱਖਣਾ ਪੂਰੀ ਹੁੰਦੀ ਹੈ ਤੇ ਉੱਥੇ ਸ਼ਰਾਬ ਚੜ੍ਹਾ ਕੇ ਆਉਂਦੇ ਆ। ਤੇ ਆਪਾਂ ਅੱਜ ਉਸੇ ਜਗ੍ਹਾ ਤੇ ਚੱਲੇ ਹਾਂ ਤੇ ਬਣੇ ਰਹੋ ਵਲੌਗ ਦੇ ਵਿੱਚ ਤੇ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੁਹਾਡੀ ਲੋੜ ਦੀ ਬਹੁਤ ਹੀ ਜ਼ਿਆਦਾ ਸਪੋਰਟ ਦੀ ਸਾਨੂੰ ਲੋੜ ਆ। ਤੇ ਜੇ ਕੋਈ ਆਪਣੇ ਵੱਲੋਂ ਬੋਲਣ ਵਿੱਚ ਕਮੀ ਪੇਸ਼ੀ ਰਹਿ ਜਾਂਦੀ ਹੈ ਤੇ ਆਪਾਂ ਆਪਣੇ ਆਪ ਨੂੰ ਜ਼ਰੂਰ ਸੁਧਾਰਾਂਗੇ, ਕਿਉਂਕਿ ਕੈਮਰੇ ਸਾਹਮਣੇ ਬੋਲਣਾ ਹਰ ਇੱਕ ਬੰਦੇ ਦਾ ਕੰਮ ਨਹੀਂ ਹੁੰਦਾ। ਤੇ ਇਸੇ ਤਰ੍ਹਾਂ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਦੇ ਰਹੋ ਤੇ ਬਣੇ ਰਹੋ ਵੀਡੀਓ ਦੇ ਵਿੱਚ ਤੇ ਵਲੌਗ ਸਟਾਰਟ ਕਰਦੇ ਹਾਂ। ਤਾਂ ਹਾਂਜੀ ਮਿੱਤਰੋ, ਆਪਾਂ ਹੁਣ ਘਰੋਂ ਨਿਕਲ ਚੁੱਕੇ ਹਾਂ ਤੇ ਆਪਾਂ ਯਾਰ ਜੋ ਬਾਈਪਾਸ ਜਾ ਰਹੇ ਹਾਂ, ਅੰਮ੍ਰਿਤਸਰ ਬਾਈਪਾਸ ਹੈ, ਜੋ ਕਿ ਸਿੱਧਾ ਅੰਮ੍ਰਿਤਸਰ ਨੂੰ ਜਾਂਦਾ। ਆਪਾਂ ਇੱਥੋਂ ਫਤਿਹਗੜ੍ਹ ਚੂੜੀਆਂ ਨੂੰ ਜਾਣਾ ਹੈ। ਆਹ ਜੋ ਫਲਾਈਓਵਰ ਤੁਸੀਂ ਦੇਖ ਰਹੇ ਹੋ, ਇਹ ਸਿੱਧਾ ਅੰਮ੍ਰਿਤਸਰ ਨੂੰ ਜਾਂਦਾ ਹੈ ਤੇ ਥੱਲੋਂ ਦੀ ਰਾਸਤਾ ਫਤਿਹਗੜ੍ਹ ਚੂੜੀਆਂ ਨੂੰ ਆ। ਤਾਂ ਆਪਾਂ ਇੱਥੋਂ ਫਤਿਹਗੜ੍ਹ ਚੂੜੀਆਂ ਨੂੰ ਜਾਵਾਂਗੇ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਘਣੀ ਕੇ ਬਾਂਗਰ, ਤੇ ਇੱਥੇ ਆਪਾਂ ਛੋਲੇ ਭਟੂਰੇ ਖਾਣ ਲੱਗੇ ਹਾਂ ਜੀ। ਤੇ ਇੱਥੋਂ ਆਪਾਂ ਛੋਲੇ ਭਟੂਰੇ ਖਾ ਕੇ ਪਹੁੰਚ ਚੁੱਕੇ ਹਾਂ Baba Roda ji ਦੇ ਦਰਬਾਰ ਤੇ, ਜੋ ਕਿ ਪਿੰਡ ਭੋਮੇ ਵਿੱਚ ਪੈਂਦਾ ਹੈ। ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਪਿੰਡ ਭੋਮੇ, ਜੋ ਕਿ ਫਤਿਹਗੜ੍ਹ ਚੂੜੀਆਂ ਤਹਿਸੀਲ ਵਿੱਚ ਪੈਂਦਾ ਹੈ, ਜਿੱਥੇ ਕਿ Baba Roda ji ਦਾ ਦਰਬਾਰ ਆ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ, ਇੱਥੇ ਬਹੁਤ ਹੀ ਜ਼ਿਆਦਾ ਭੀੜ ਆ, ਤੁਹਾਨੂੰ ਅੱਗੇ ਜਾ ਕੇ ਦਰਸ਼ਨ ਕਰਾਉਂਦੇ ਹਾਂ। ਆਹ ਜੋ ਤੁਸੀਂ ਸਾਹਮਣੇ ਜਗ੍ਹਾ ਦੇਖ ਰਹੇ ਹੋ, ਇਹ Baba Roda ji ਦੀ ਦਰਗਾਹ ਹੈ। ਇੱਥੇ ਹੀ Baba Roda ji ਦਾ ਸਥਾਨ ਹੈ। ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਬਾਬੇ ਰੋਡੇ ਤੇ। ਇੱਥੇ ਵੇਖੋ ਤੁਸੀਂ ਸ਼ਰਾਬ ਕਿਵੇਂ ਵਰਤਦੀ ਆ। ਤਾਂ ਹਾਂਜੀ ਮਿੱਤਰੋ, ਆਹ ਉਹ ਸਥਾਨ ਹੈ Baba Roda ji ਦਾ, ਜਿੱਥੇ ਕਿਸੇ ਦੀ ਵੀ ਸੁੱਖਣਾ ਪੂਰੀ ਹੋਣ ਤੇ ਦਾਰੂ ਚੜ੍ਹਾਈ ਜਾਂਦੀ ਹੈ ਤੇ ਨਾਲ ਦੀ ਨਾਲ ਦਾਰੂ ਇੱਥੇ ਵਰਤਾਈ ਵੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿੰਨੇ ਹੀ ਲੋਕ ਇੱਥੇ ਦਾਰੂ ਦਾ ਪ੍ਰਸ਼ਾਦ ਲੈ ਰਹੇ ਹਨ।
ਹੈਲੋ, ਹੈਲੋ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ। ਜ਼ਿੰਦਗੀ ਰਹੀ ਏ ਗੁਜ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ। ਬਸ ਨਾ ਬਖਸ਼ੀ ਦੇ, ਬਸ ਨਾ ਬਖਸ਼ੀ ਦੇ, ਹੁਨਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਮੇਰਾ ਗੁਰੂ ਅਰਦਾਸ ਕਰੋ ਬਾਬਾ ਜੀ।
ਤਾਂ ਇੱਧਰ ਵੇਖੋ, ਆਂਡਿਆਂ ਦੇ ਸਟਾਲ ਲੱਗੇ ਹੋਏ ਨੇ, ਮੀਟ ਦੇ ਸਟਾਲ ਲੱਗੇ ਹੋਏ ਨੇ। ਜਿਸ ਕਿਸੇ ਵੀਰ ਨੇ ਵੀ ਇੱਥੇ ਪ੍ਰਸ਼ਾਦ ਸ਼ਰਾਬ ਦਾ ਛਕਣਾ ਹੋਏ, ਤੇ ਉਹ ਇੱਥੇ ਆਂਡੇ ਤੇ ਮੀਟ ਵੀ ਲੈ ਸਕਦਾ। ਹਾਂਜੀ ਮਿੱਤਰੋ, ਆਪਾਂ ਤੁਹਾਨੂੰ ਕੁਝ ਕੁ ਰੀਲਾਂ ਵੀਡੀਓ ਵਿੱਚ ਅੱਗੇ ਵਿਖਾ ਰਹੇ ਹਾਂ, ਬਣੇ ਰਹੋ ਵੀਡੀਓ ਦੇ ਵਿੱਚ।
Next to me, come on. Like this. If you catch my drift. Like this. I got this feeling in my chest. Don't want to say that I'm obsessed. Your body's left my mind on red. Forgive me, but I must confess. I got this feeling in my chest. Don't want to say that but your body's left a silhouette living in my mind. You know it. Did you?
On your feet right next to me, come on.